Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਪਿਆਜ਼ ਤੇ ਟਮਾਟਰ ਦੀ ਸਬਜ਼ੀ। ਇਹ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ। ਆਪਾਂ ਨੂੰ ਗਰਮੀ 'ਚ ਵੀ ਬਹੁਤ ਵਧੀਆ ਲੱਗਦੀ ਆ ਇਹ ਸਬਜ਼ੀ ਖਾਣ ਨੂੰ। ਪਿਆਜ਼ ਉੱਦਾਂ ਵੀ ਆਪਣੇ ਸਰੀਰ ਲਈ ਵਧੀਆ। ਆਪਾਂ ਇਹਨੂੰ ਪੂਰੀ ਨਾਲ, ਪਰੌਂਠੇ ਨਾਲ, ਨਾਨ ਨਾਲ ਆਪਾਂ ਨੂੰ ਬਹੁਤ ਟੇਸਟੀ ਲੱਗਦੀ ਆ। 7 ਆਪਾਂ ਪਿਆਜ਼ ਲਏ ਨੇ ਛੋਟੇ ਛੋਟੇ, ਆਪਾਂ ਇਹਨਾਂ ਨੂੰ ਟੱਕ ਲਾ ਲਏ। ਇੱਕ ਪਿਆਜ਼ ਦੇ ਆਪਾਂ ਛਿਲਕੇ ਲਾਹੇ ਨੇ, ਆਪਾਂ ਇਹਨਾਂ ਨੂੰ 4 ਟੱਕ ਲਾ ਲਏ ਇਸ ਤਰ੍ਹਾਂ। ਇੱਕ ਪਿਆਜ਼ ਆਪਾਂ ਬਰੀਕ ਬਰੀਕ ਕੱਟ ਲਿਆ, 3 ਆਪਾਂ ਟਮਾਟਰ ਲਏ ਨੇ, 2 ਆਪਾਂ ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਲਈਆਂ, ਇੱਕ ਲਸਣ ਦਾ ਗੱਠਾ ਲਿਆ ਆਪਾਂ, ਆਪਾਂ ਗ੍ਰਾਈਂਡ ਕਰ ਲਿਆ। ਟਮਾਟਰਾਂ ਨੂੰ ਆਪਾਂ ਕੱਦੂਕਸ ਕਰ ਲਵਾਂਗੇ। ਇਹ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਕੜਾਹੀ 'ਚ ਪਹਿਲਾਂ ਸਰ੍ਹੋਂ ਦਾ ਤੇਲ ਪਾਵਾਂਗੇ ਇੱਕ ਕੜਛੀ। ਤੇਲ ਆਪਣਾ ਗਰਮ ਹੋ ਗਿਆ। ਸਰ੍ਹੋਂ ਦੇ ਤੇਲ 'ਚ ਬਹੁਤ ਟੇਸਟੀ ਸਬਜ਼ੀ ਬਣਦੀ ਆ। ਪਹਿਲਾਂ ਆਪਾਂ ਪਿਆਜ਼ਾਂ ਦਾ ਕੱਚਾਪਨ ਕੱਢ ਲਵਾਂਗੇ, ਫਰਾਈ ਕਰ ਲਵਾਂਗੇ ਪਿਆਜ਼ਾਂ ਨੂੰ ਤੇਲ 'ਚ। ਪਿਆਜ਼ਾਂ ਦਾ ਆਪਾਂ ਕੱਚਾਪਨ ਕੱਢ ਲਿਆ। ਆਪਾਂ ਪਿਆਜ਼ਾਂ ਨੂੰ ਕੱਢਾਂਗੇ। ਪਿਆਜ਼ ਆਪਾਂ ਕੱਢ ਲਏ। ਉਹੀ ਤੇਲ 'ਚ ਆਪਾਂ ਥੋੜ੍ਹਾ ਜਿਹਾ ਤੇਲ ਹੋਰ ਪਾ ਲਵਾਂਗੇ। ਤੇਲ 'ਚ ਪਹਿਲਾਂ ਆਪਾਂ ਥੋੜ੍ਹੀ ਜਿਹੀ ਹਿੰਗ ਪਾਵਾਂਗੇ, ਫਿਰ ਆਪਾਂ ਥੋੜ੍ਹੀ ਜਿਹੀ ਰਾਈ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ ਆਪਾਂ ਕਲੌਂਜੀ ਪਾਵਾਂਗੇ, ਅੱਧਾ ਚਮਚਾ ਆਪਾਂ ਜੀਰੇ ਦਾ ਪਾਵਾਂਗੇ। ਮਸਾਲੇ ਆਪਣੇ ਬਣ ਗਏ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਲਸਣ ਦੇ ਪੇਸਟ ਦਾ ਪਾ ਦੇਵਾਂਗੇ, ਗ੍ਰਾਈਂਡ ਕਰਿਆ ਹੋਇਆ ਲਸਣ। ਲਸਣ ਆਪਣਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ।
ਪਿਆਜ਼ਾਂ ਨੂੰ ਆਪਾਂ ਜ਼ਿਆਦਾ ਨਹੀਂ ਬਣਾਵਾਂਗੇ, ਥੋੜ੍ਹੇ ਬਣਾਵਾਂਗੇ। ਪਿਆਜ਼ ਆਪਣੇ ਬਣ ਗਏ, ਆਪਾਂ ਜ਼ਿਆਦਾ ਨਹੀਂ ਇਹਨਾਂ ਨੂੰ ਗੋਲਡਨ ਬਰਾਊਨ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਕਸੂਰੀ ਮੇਥੀ ਦਾ ਪਾ ਦੇਵਾਂਗੇ। ਕਸੂਰੀ ਮੇਥੀ ਦੇ ਨਾਲ ਬਹੁਤ ਵਧੀਆ ਸਬਜ਼ੀ 'ਚ ਟੇਸਟ ਆਉਂਦਾ। ਅੱਧਾ ਚਮਚਾ ਆਪਾਂ ਦੇਗੀ ਮਿਰਚ ਦਾ ਪਾਵਾਂਗੇ, ਇੱਕ ਚਮਚਾ ਆਪਾਂ ਨਮਕ ਦਾ ਪਾਵਾਂਗੇ। ਲੂਣ ਮਿਰਚ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ। ਅੱਧਾ ਚਮਚਾ ਆਪਾਂ ਹਲਦੀ ਦਾ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਆਪਾਂ ਲਾਲ ਮਿਰਚ ਪਾਵਾਂਗੇ ਤਿੱਖੀ ਵਾਲੀ। ਮਸਾਲਿਆਂ ਨੂੰ ਮਿਕਸ ਕਰਕੇ ਆਪਾਂ ਟਮਾਟਰ ਪਾ ਦੇਵਾਂਗੇ। ਮਸਾਲੇ ਆਪਾਂ ਮਿਕਸ ਕਰਤੇ। ਹੁਣ ਆਪਾਂ ਇਹਦੇ ਵਿੱਚ ਕੱਦੂਕਸ ਕਰੇ ਹੋਏ ਟਮਾਟਰ ਪਾ ਦੇਵਾਂਗੇ। ਹਰੀ ਮਿਰਚ ਵੀ ਪਾ ਦੇਵਾਂਗੇ ਆਪਾਂ ਨਾਲ। ਹੁਣ ਆਪਾਂ ਤੜਕੇ ਨੂੰ ਬਣਾਵਾਂਗੇ। ਆਪਾਂ ਉਦੋਂ ਤੱਕ ਤੜਕੇ ਨੂੰ ਬਣਾਵਾਂਗੇ ਜਦੋਂ ਤੱਕ ਆਪਣਾ ਤੜਕਾ ਤੇਲ ਨਹੀਂ ਛੱਡਦਾ ਹੈਗਾ। ਤੜਕੇ ਨੇ ਆਪਣੇ ਨੇ ਤੇਲ ਛੱਡਤਾ। ਹੁਣ ਆਪਾਂ ਇਹ 'ਚ ਅੱਧੀ ਕੌਲੀ ਪਾਣੀ ਦੀ ਪਾ ਦੇਵਾਂਗੇ। ਤੜਕੇ ਨੂੰ ਆਪਾਂ ਫੇਰ ਬਣਾਵਾਂਗੇ। ਪਾਣੀ ਪਾ ਕੇ ਆਪਾਂ ਤੜਕਾ 1-2 ਮਿੰਟ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਹੁਣ ਆਪਾਂ ਸਬਜ਼ੀ ਨੂੰ 2 ਮਿੰਟ ਬਣਾਵਾਂਗੇ। 2 ਚਮਚੇ ਆਪਾਂ ਮਲਾਈ ਦੇ ਪਾ ਦੇਵਾਂਗੇ। ਮਲਾਈ ਦੇ ਨਾਲ ਬਹੁਤ ਟੇਸਟੀ ਸਬਜ਼ੀ ਬਣਦੀ ਆ, ਪਿਆਜ਼ ਤੇ ਟਮਾਟਰ ਦੀ ਸਬਜ਼ੀ। ਸਬਜ਼ੀ ਨੂੰ ਮਿਕਸ ਕਰਕੇ ਆਪਾਂ ਉੱਪਰੋਂ ਢੱਕ ਦੇਵਾਂਗੇ। 2 ਮਿੰਟ ਸਬਜ਼ੀ ਨੂੰ ਹੋਰ ਬਣਾਵਾਂਗੇ ਆਪਾਂ। 2-3 ਮਿੰਟ ਆਪਾਂ ਸਬਜ਼ੀ ਬਣਾ ਲਈ, ਸਬਜ਼ੀ ਆਪਣੀ ਬਣ ਗਈ।
ਹੁਣ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ। ਕੱਟ ਲਾ ਕੇ ਦੋ ਤਿੰਨ ਹਰੀਆਂ ਮਿਰਚਾਂ ਪਾਵਾਂਗੇ, ਹਰਾ ਧਨੀਆ ਪਾਵਾਂਗੇ। ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਆ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ।